ਆਖਰ Nimisha Priya ਦੀ ਜ਼ਿੰਦਗੀ ਬਚ ਗਈ ਹੈ, ਚਮਤਕਾਰ ਹੋ ਗਿਆ। Yemen ਦੀ ਰਾਜਧਾਨੀ ਸਨਾ ਦੇ ਵਿੱਚ ਬੰਦ, ਕਤਲ ਦੇ ਵਿੱਚ ਬੰਦ Nimisha Priya ਦੀ ਜ਼ਿੰਦਗੀ ਦੇ ਵਿੱਚ
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਇੱਥੇ ਜੀ ਗੱਲ ਕਰਾਂਗੇ Nimisha Priya case ਦੇ ਹਵਾਲੇ ਤੋਂ। Nimisha Priya case 'ਚ ਨਿਮਿਸ਼ਾ ਦੀ ਜ਼ਿੰਦਗੀ ਬਚ ਗਈ ਹੈ। ਕਿਸ ਤਰ੍ਹਾਂ ਇੱਕ ਵੱਡੇ ਮੋੜ ਤੋਂ Nimisha Priya ਦੀ ਜ਼ਿੰਦਗੀ ਗੁਜ਼ਰੀ ਤੇ ਹੁਣ ਜਿਹੜਾ ਹੈ ਉਹਨਾਂ ਦੀ ਜ਼ਿੰਦਗੀ ਇੱਕ ਨਵੇਂ ਮੋੜ ਤੋਂ ਗੁਜ਼ਰ ਕੇ ਉਹਨੂੰ ਸੇਫ ਕਰ ਲਿਆ ਗਿਆ ਹੈ ਤੇ ਕਿਸ ਤਰ੍ਹਾਂ ਬਚਾਅ ਹੋਇਆ Nimisha Priya ਦਾ, ਇਹ ਪੂਰੀ ਦੀ ਪੂਰੀ ਸਟੋਰੀ ਕੀ ਹੈ, ਇਸ ਕੇਸ ਦੇ ਵਿੱਚ ਕਿਹੜਾ ਇਹੋ ਜਿਹਾ ਵੱਡਾ ਮੋੜ ਆਇਆ ਹੈ ਤੇ ਇੱਥੇ ਅੱਗੇ Nimisha Priya ਦੇ ਖਿਲਾਫ ਕੋਈ ਅੱਗੇ ਮਜ਼ੀਦ ਚੀਜ਼ ਹੋਏਗੀ, ਕਾਰਵਾਈ ਹੋਏਗੀ ਜਾਂ ਨਹੀਂ, ਇਹ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ, ਜਾਣਕਾਰੀ ਹਾਸਿਲ ਕਰਨੀ ਆ, ਫਿਰ ਇਹਦੇ ਤੇ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਆਖਰ Nimisha Priya ਦੀ ਜ਼ਿੰਦਗੀ ਬਚ ਗਈ ਹੈ, ਚਮਤਕਾਰ ਹੋ ਗਿਆ। Yemen ਦੀ ਰਾਜਧਾਨੀ ਸਨਾ ਦੇ ਵਿੱਚ ਬੰਦ, ਕਤਲ ਦੇ ਦੋਸ਼ ਦੇ ਵਿੱਚ ਬੰਦ Nimisha Priya ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਆ ਗਿਆ, ਜਾਂ ਕਹਿ ਲਈਏ ਮੌਤ ਦੇ ਵੱਲ ਜਾਂਦੀ ਜਾਂਦੀ ਅਚਾਨਕ ਉਹ ਜ਼ਿੰਦਗੀ ਦੇ ਵੱਲ ਮੋੜ ਕੱਟ ਗਈ ਆ, ਕਿਉਂਕਿ ਦੋਵਾਂ ਦੇਸ਼ਾਂ ਦੇ ਧਰਮ ਗੁਰੂਆਂ ਨੇ ਆਪਸ ਦੇ ਵਿੱਚ ਗੱਲਬਾਤ ਕਰਨੀ ਸ਼ੁਰੂ ਕੀਤੀ ਆ। Nimisha Priya ਦੇ ਬਾਰੇ ਅਸੀਂ ਕੱਲ੍ਹ ਵੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਸੀ ਕਿ 16 ਜੁਲਾਈ ਨੂੰ, ਯਾਨੀ ਕਿ ਅੱਜ, ਉਹਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਣੀ ਹੈ, ਜਿਹੜੀ ਕਿ ਪਿਛਲੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਹੈ, ਕਿਉਂਕਿ Yemen ਦੇ ਇੱਕ ਨਾਗਰਿਕ ਜਿਹਦੇ ਨਾਲ ਉਹਦੀ ਪਾਰਟਨਰਸ਼ਿਪ ਸੀ, ਉਹਦੇ ਕਤਲ ਦੇ ਦੋਸ਼ ਦੇ ਵਿੱਚ ਇਹਨੂੰ ਮੌਤ ਦੀ ਸਜ਼ਾ ਹੋਈ। ਉੱਥੋਂ ਦੀ ਹੇਠਲੀ ਅਦਾਲਤ ਤੋਂ ਲੈ ਕੇ ਸੁਪਰੀਮ ਕੋਰਟ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਤੱਕ ਦੇ ਵੱਲੋਂ ਇਹ ਉਹਦੀ ਮੌਤ ਦੀ ਸਜ਼ਾ ਬਰਕਰਾਰ ਰੱਖੀ ਗਈ ਹੈ। ਉੱਥੇ ਵੈਸੇ ਬਲੱਡ ਮਨੀ ਦੇ ਨਾਲ ਮਸਲਾ ਹੱਲ ਹੋ ਸਕਦਾ। ਸ਼ਰੀਆ ਕਾਨੂੰਨ ਦੇ ਮੁਤਾਬਕ ਜੇਕਰ ਤੁਸੀਂ ਉੱਥੋਂ ਦੇ ਕਿਸੇ ਨਾਗਰਿਕ ਦਾ ਕਤਲ ਕੀਤਾ, ਜਾਣੇ 'ਚ ਹੋਇਆ ਜਾਂ ਅਣਜਾਣੇ 'ਚ ਹੋਇਆ, ਪਰ ਤੁਹਾਡੀ ਮੌਤ ਦੀ ਸਜ਼ਾ ਜਿਹੜੀ ਉਹ ਤਾਂ ਰੱਦ ਹੋ ਸਕਦੀ ਹੈ ਜੇਕਰ ਪੀੜਤ ਪਰਿਵਾਰ ਤੁਹਾਨੂੰ ਮਾਫ ਕਰ ਦੇਵੇ। ਪਰ ਟੱਬਰ ਨੇ ਹਾਲੇ ਤੱਕ ਮਾਫ ਨਹੀਂ ਕੀਤਾ। ਇਹ ਵੀ ਗੱਲ ਬੜੀ ਵੱਡੀ ਨੋਟ ਕਰਨ ਵਾਲੀ ਆ। ਜਿਹੜੇ ਵਿਅਕਤੀ ਦਾ ਕਤਲ ਕੀਤਾ ਗਿਆ ਜਾਂ ਜਿਹਦੀ ਮੌਤ ਦੇ ਦੋਸ਼ ਦੇ ਵਿੱਚ Nimisha Priya ਨੂੰ ਇਹ ਸਜ਼ਾ ਸੁਣਾਈ ਗਈ ਹੈ ਮੌਤ ਦੀ, ਇਸ ਦੇ ਪਰਿਵਾਰ ਦੇ ਵੱਲੋਂ, ਉਸ ਪੀੜਤ ਪਰਿਵਾਰ ਦੇ ਵੱਲੋਂ ਇਹ ਨਹੀਂ ਗੱਲ ਕਹੀ ਗਈ ਕਿ ਅਸੀਂ ਬਲੱਡ ਮਨੀ ਸਵੀਕਾਰ ਕਰਦੇ ਹਾਂ। ਪਰ ਕਿਉਂਕਿ ਦੋਵਾਂ ਦੇਸ਼ਾਂ ਦੇ ਧਰਮ ਗੁਰੂਆਂ, ਜਿਹਦੇ ਵਿੱਚ ਇੱਕ Yemen ਦੇ ਧਰਮ ਗੁਰੂ ਆ, ਇੱਕ ਭਾਰਤ ਦੇ ਧਰਮ ਗੁਰੂ ਆ, ਤੇ Yemen ਦੀ ਸੁਪਰੀਮ ਕੋਰਟ ਦੇ ਇੱਕ ਜੱਜ ਦੇ ਵੱਲੋਂ ਤੇ ਜਿਹੜਾ ਵਿਅਕਤੀ ਮਾਰਿਆ ਗਿਆ ਸੀ ਉਹਦੇ ਭਰਾ ਦੇ ਵੱਲੋਂ ਆਪਸ ਦੇ ਵਿੱਚ ਮਹੱਤਵਪੂਰਨ ਮੀਟਿੰਗਾਂ ਕੀਤੀਆਂ ਜਾ ਰਹੀਆਂ, ਆਪਸ ਦੇ ਵਿੱਚ ਗੱਲਬਾਤ ਜਾਰੀ ਹੈ, ਜਿਹਦੇ ਕਰਕੇ ਵਕਤੀ ਤੌਰ ਦੇ ਉੱਤੇ, ਸਿਰਫ ਤੇ ਸਿਰਫ ਵਕਤੀ ਤੌਰ ਦੇ ਉੱਤੇ Nimisha Priya ਦੀ ਮੌਤ ਟਲ ਗਈ ਹੈ। ਬਿਲਕੁਲ ਇਹ ਚਮਤਕਾਰ ਹੋਇਆ, ਕਿਉਂਕਿ ਹੁਣ ਤੱਕ ਖਬਰਾਂ ਇਹ ਆ ਜਾਣੀਆਂ ਸੀ ਕਿ ਉਹਨੂੰ ਮਾਰ ਦਿੱਤਾ ਗਿਆ।
ਉਹਨੂੰ ਖਤਮ ਕਰ ਦਿੱਤਾ ਗਿਆ, ਉਹਨੂੰ ਸਜ਼ਾ ਮਿਲ ਗਈ ਆ। ਪਰ ਫਿਲਹਾਲ ਖਬਰਾਂ ਇਹ ਆ ਕਿ ਭਾਈ ਉਹਦੀ ਜ਼ਿੰਦਗੀ ਬਚ ਗਈ ਆ। ਇਹ ਪੱਕੇ ਤੌਰ ਤੇ ਜ਼ਿੰਦਗੀ ਬਚੀ ਆ ਜਾਂ ਅਸਥਾਈ ਤੌਰ ਦੇ ਉੱਤੇ ਜਾਂ ਪੱਕੇ ਤੌਰ ਦੇ ਉੱਤੇ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਪਰ ਇਹ ਜਾਣਕਾਰੀ ਜ਼ਰੂਰ ਆਈ ਆ, ANI ਦੇ ਰਾਹੀਂ ਜਾਣਕਾਰੀ ਆਈ ਆ। ANI agency ਨੇ ਸੂਤਰਾਂ ਦੇ ਹਵਾਲੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਆ ਕਿ ਐਕਟਿਵਿਸਟ ਗਰੁੱਪ ਆ ਜਿਹੜੇ ਤੇ ਜਿਹੜੇ ਦੋਵਾਂ ਦੇਸ਼ਾਂ ਦੇ ਪ੍ਰਭਾਵਸ਼ਾਲੀ ਧਾਰਮਿਕ ਗੁਰੂ ਆ ਜਿਹੜੇ, ਉਹ ਇਸ ਮਾਮਲੇ ਦੇ ਵਿੱਚ ਦਖਲ ਦੇਣ ਤੋਂ ਬਾਅਦ ਤੇ ਇਹ ਸਜ਼ਾ ਟਾਲੀ ਗਈ ਆ, Nimisha Priya ਦੀ ਸਜ਼ਾ ਟਲ ਗਈ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਪੀੜਤ ਪਰਿਵਾਰ ਆ ਜਿਹੜਾ, ਉਹ ਆਪਣੀ ਥਾਂ ਦੇ ਉੱਤੇ ਪਹਿਲਾਂ ਵਾਂਗੂ ਅਡੋਲ ਆ। ਉਹ ਕਹਿੰਦੇ ਜੀ ਕਿ ਅਸੀਂ ਮਾਫ ਨਹੀਂ ਕਰਨਾ। ਦੂਜੀ ਗੱਲ ਇਹ ਆ ਕਿ ਜਿਹੜੇ yemen ਦੇ ਵਿੱਚ ਸੂਫੀ ਵਿਦਵਾਨ ਸ਼ੇਖ ਹਬੀਬ ਉਮਰ ਬਿਨ ਹਾਫਿਜ਼ ਗੱਲਬਾਤ ਕਰ ਰਹੇ ਆ ਤੇ yemen ਦੇ ਸੁਪਰੀਮ ਕੋਰਟ ਦੇ ਇੱਕ ਜੱਜ ਤੇ ਮ੍ਰਿਤਕ ਦਾ ਭਰਾ ਵੀ ਇਹਦੇ ਵਿੱਚ ਸ਼ਾਮਿਲ ਹੈ। ਸ਼ੇਖ ਹਬੀਬ ਨੂੰ ਗੱਲਬਾਤ ਵਾਸਤੇ ਮੁਫਤੀ ਮੁਸਲੀਆਰ ਦੇ ਵੱਲੋਂ ਮਨਾਇਆ ਗਿਆ। ਉਸ ਤੋਂ ਅਗਲੀ ਗੱਲ ਇਹ ਆ, ਇਸ ਰਿਪੋਰਟ ਦੇ ਮੁਤਾਬਕ ਭਾਰਤ ਵਿੱਚ ਕੰਥਾਪੁਰਮ ਦੇ ਗ੍ਰੈਂਡ ਮੁਫਤੀ AP Abubakar ਮੁਸਲਿਆਰ ਤੇ yemen ਤੋਂ ਸੂਫੀ ਵਿਦਵਾਨ ਸ਼ੇਖ ਹਬੀਬ ਉਮਰ ਬਿਨ ਹਾਫਿਜ਼ ਇਸ ਮਸਲੇ ਦੇ ਉੱਤੇ ਗੱਲਬਾਤ ਕਰ ਰਹੇ ਆ ਤੇ ਵੇਹਨੇ ਭਾਈ ਇਸ ਮਸਲੇ ਦੇ ਵਿੱਚ ਅੰਤਲਾ ਸਿੱਟਾ ਕੀ ਨਿਕਲਦਾ, ਅੰਤਲਾ ਫੈਸਲਾ ਕੀ ਹੁੰਦਾ। ਉਸ ਤੋਂ ਅਗਲੀ ਗੱਲ ਇਹ ਆ ਕਿ yemen ਸ਼ੇਖ ਹਬੀਬ ਨੂੰ ਗੱਲਬਾਤ ਵਾਸਤੇ ਮੁਫਤੀ ਮੁਸਲਿਆਰ ਦੇ ਵੱਲੋਂ ਮਨਾਇਆ ਗਿਆ। ਇਹ ਪਹਿਲੀ ਵਾਰ ਹੋਇਆ ਜਦੋਂ ਪੀੜਤ ਪਰਿਵਾਰ ਦਾ ਕੋਈ ਕਰੀਬੀ ਮੈਂਬਰ ਗੱਲਬਾਤ ਵਾਸਤੇ ਤਿਆਰ ਹੋਇਆ। ਸ਼ਰੀਆ ਕਾਨੂੰਨ ਦੇ ਤਹਿਤ ਗੱਲਬਾਤ ਹੋ ਰਹੀ ਹੈ, ਜੋ ਪੀੜਤ ਪਰਿਵਾਰ ਨੂੰ ਦੋਸ਼ੀ ਨੂੰ ਬਿਨਾਂ ਕਿਸੇ ਸ਼ਰਤ ਦੇ ਜਾਂ ਫਿਰ ਬਲੱਡ ਮਨੀ ਦੇ ਬਦਲੇ ਮਾਫ ਕਰਨ ਦਾ ਕਾਨੂੰਨੀ ਅਧਿਕਾਰ ਦਿੰਦਾ ਹੈ। ਯਾਨੀ ਕਿ ਇਸ ਵੇਲੇ yemen ਦੇ ਇੱਕ ਧਾਰਮਿਕ ਗੁਰੂ ਤੇ ਇਧਰ ਭਾਰਤ ਦੇ ਇੱਕ ਧਾਰਮਿਕ ਗੁਰੂ, ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਗੱਲਬਾਤ ਚੱਲ ਰਹੀ ਹੈ। yemen ਦੇ ਵੱਲੋਂ ਧਾਰਮਿਕ ਗੁਰੂ, ਉੱਥੋਂ ਦੀ ਸੁਪਰੀਮ ਕੋਰਟ ਦੇ ਇੱਕ ਜੱਜ ਤੇ ਜਿਹੜੇ ਵਿਅਕਤੀ ਦਾ ਕਤਲ ਹੋਇਆ ਸੀ ਉਹਦੇ ਭਰਾ ਦੇ ਵੱਲੋਂ ਮਿਲ ਕੇ ਗੱਲਬਾਤ ਕੀਤੀ ਜਾ ਰਹੀ ਹੈ। ਸ਼ਾਇਦ ਗੱਲਬਾਤ ਆਉਂਦੇ ਕੁਝ ਘੰਟਿਆਂ ਦੇ ਵਿੱਚ ਜਾਂ ਆਉਂਦੇ ਕੁਝ ਦਿਨਾਂ ਦੇ ਵਿੱਚ ਤਣ ਪੱਤਣ ਲੱਗ ਜੇ। ਪਰ ਮੈਂ ਕੱਲ ਵਾਲੀ ਵੀਡੀਓ 'ਚ ਇਹ ਗੱਲ ਕਹੀ ਸੀ ਕਿ ਚਮਤਕਾਰ ਹੋ ਸਕਦਾ ਜੇਕਰ ਕੁਝ ਘੰਟੇ ਪਹਿਲਾਂ ਤੱਕ ਵੀ, ਮੰਨ ਲਓ ਕਿ ਉਦਾਹਰਨ ਦੇ ਤੌਰ ਦੇ ਉੱਤੇ yemen ਦੇ ਸਮੇਂ ਮੁਤਾਬਕ ਸਵੇਰੇ 10 ਵਜੇ ਜਾਂ ਦੁਪਹਿਰੇ 2 ਵਜੇ ਜਾਂ ਜਿੰਨੇ ਵਜੇ ਵੀ ਫਾਂਸੀ ਦੇਣੀ ਹੋਵੇ ਜਾਂ ਉਹ ਗੋਲੀਆਂ ਮਾਰ ਕੇ ਮਾਰਨਾ ਹੋਵੇ ਜਿਹਨੂੰ ਮੌਤ ਦੀ ਸਜ਼ਾ ਹੋਈ ਆ, ਜੇ ਕੁਝ ਘੰਟੇ ਪਹਿਲਾਂ ਤੱਕ ਵੀ ਜਿਹੜਾ ਪੀੜਤ ਪਰਿਵਾਰ ਆ ਉਹ ਬਲੱਡ ਮਨੀ ਲੈਣ ਵਾਸਤੇ ਰਾਜ਼ੀ ਹੋ ਜੇ ਤਾਂ ਫਿਰ ਉਹ ਸੰਬੰਧਿਤ ਵਿਅਕਤੀ ਦੀ, ਜਿਹੜਾ ਕਿ ਦੋਸ਼ੀ ਆ, ਉਹਦੀ ਮੌਤ ਦੀ ਸਜ਼ਾ ਟਲ ਜਾਂਦੀ ਆ, ਉਹਦੀ ਮੌਤ ਦੀ ਸਜ਼ਾ ਖਤਮ ਹੋ ਜਾਂਦੀ ਜੇਕਰ ਪੀੜਤ ਪਰਿਵਾਰ ਮਾਫ ਕਰ ਦੇਵੇ। ਇੱਥੇ ਹਾਲੇ ਮਾਫੀ ਦੀ ਖਬਰ ਨਹੀਂ ਆਈ, ਪਰ ਕਿਉਂਕਿ ਇਹ ਮਸਲਾ ਬਹੁਤ ਵੱਡੇ ਪੱਧਰ ਤੇ ਉੱਠਿਆ, ਇਸ ਕਰਕੇ ਇਸ ਕੁੜੀ ਦੀ ਜ਼ਿੰਦਗੀ ਬਚਣ ਦੇ ਲਈ ਕੁਝ ਕੁ ਕਿਰਨਾਂ ਨਜ਼ਰ ਆਉਣ ਲੱਗ ਪਈਆਂ, ਕੁਝ ਕੁ ਸੰਭਾਵਨਾ ਬਣਦੀ ਨਜ਼ਰ ਆ ਰਹੀ ਹੈ ਵੀ ਸ਼ਾਇਦ ਉਹਦੀ ਜ਼ਿੰਦਗੀ ਇਵੇਂ ਬਚ ਜਾਵੇ, ਸ਼ਾਇਦ ਹੁਣ ਉਹਦੀ ਜ਼ਿੰਦਗੀ ਬਚ ਜਾਵੇ। ਜਿਹੜੀਆਂ ਖਬਰਾਂ ਆਉਣੀਆਂ ਸੀ ਕਿ ਹੁਣ ਭਾਈ ਜਿਹੜੀ ਬੱਚੀ ਆ ਉਹ ਮਾਂ ਤੋਂ ਸੱਖਣੀ ਹੋ ਗਈ ਆ, ਜਿਹੜਾ ਬੰਦਾ ਉਹਦੀ ਪਤਨੀ ਜਹਾਨੋਂ ਗਈ ਆ, ਭਾਰਤ ਦੀ ਪੇਸ਼ ਨਹੀਂ ਚੱਲੀ, ਇਸ ਮਸਲੇ ਦੇ ਵਿੱਚ ਹੁਣ ਧਾਰਮਿਕ ਗੁਰੂਆਂ ਦੇ ਦਖਲ ਦੇ ਕਰਕੇ ਤੇ ਉਹਦੀ ਮੌਤ ਦੀ ਸਜ਼ਾ ਵਕਤੀ ਤੌਰ ਦੇ ਉੱਤੇ ਟਲ ਗਈ ਆ। ਕੱਲ ਮੈਂ ਇਹ ਵੀ ਗੱਲ ਕਹੀ ਸੀ ਕਿ ਉੱਥੇ ਫਾਂਸੀ ਦੀ ਸਜ਼ਾ ਦਾ ਪ੍ਰਬੰਧ ਆ। ਅਸਲ ਦੇ ਵਿੱਚ ਫਾਂਸੀ ਤਾਂ ਉੱਥੇ ਦਿੱਤੀ ਜਾਂਦੀ ਹੀ ਆ, ਪਰ ਉੱਥੇ ਵੱਟੇ ਮਾਰ-ਮਾਰ ਕੇ, ਇੱਟਾਂ ਵੱਟੇ ਮਾਰ-ਮਾਰ ਕੇ ਵੀ ਬੰਦੇ ਨੂੰ ਮਾਰਨ ਦਾ ਉੱਥੇ ਕਾਨੂੰਨ ਹੈਗਾ। ਪਰ ਹੁਣ ਪਿਛਲੇ ਕੁਝ ਸਮੇਂ ਤੋਂ yemen ਦੇ ਵਿੱਚ ਇਹ ਆ ਕਿ ਜੇ ਕਿਸੇ ਨੂੰ ਮੌਤ ਦੀ ਸਜ਼ਾ ਹੋਵੇ ਤਾਂ ਫਿਰ ਉਸ ਸੰਬੰਧਿਤ ਵਿਅਕਤੀ ਨੂੰ, ਭਾਵੇਂ ਉਹ ਮਰਦ ਆ ਜਾਂ ਔਰਤ ਆ ਜਿਹਨੂੰ ਅਦਾਲਤ ਨੇ ਸਜ਼ਾ ਸੁਣਾਈ ਆ, ਉਹਨੂੰ ਜੀ ਕੰਬਲ ਦੇ ਵਿੱਚ ਲਪੇਟ ਕੇ ਜਾਂ ਗਲੀਚੇ ਦੇ ਵਿੱਚ ਲਪੇਟ ਕੇ ਪਿੱਠ ਭਰ ਲਟਾ ਲਿਆ ਜਾਂਦਾ ਤੇ ਡਾਕਟਰਾਂ ਦੇ ਵੱਲੋਂ ਉਹਦੇ ਹਾਰਟ, ਯਾਨੀ ਕਿ ਇੱਥੇ ਦਿਲ ਆ ਜਿਹੜਾ, ਇਹਦੇ ਪਿਛਲੇ ਪਾਸੇ ਬਿਲਕੁਲ ਬੈਕ ਸਾਈਡ ਦੇ ਉੱਤੇ ਇੱਕ ਨਿਸ਼ਾਨ ਲਾਇਆ ਜਾਂਦਾ। ਉਸ ਮੌਤ ਦੀ ਸਜ਼ਾ ਪ੍ਰਾਪਤ ਵਿਅਕਤੀ ਦੇ ਪਿਛਲੇ ਪਾਸੇ ਪਿੱਠ ਦੇ ਉੱਤੇ ਨਿਸ਼ਾਨ ਲਾਇਆ ਜਾਂਦਾ ਡਾਕਟਰ ਦੇ ਵੱਲੋਂ ਤੇ ਫਿਰ ਆਟੋਮੈਟਿਕ ਰਾਈਫਲ ਦੇ ਰਾਹੀਂ ਜੱਲਾਦ ਦੇ ਵੱਲੋਂ ਗੋਲੀਆਂ ਚਲਾ ਕੇ ਤੇ ਉਹਨੂੰ ਮੌਤ ਦੀ ਬੁੱਕਲ ਦੇ ਵਿੱਚ ਭੇਜ ਦਿੱਤਾ ਜਾਂਦਾ, ਜਿਹਨੂੰ ਮੌਤ ਦੀ ਸਜ਼ਾ ਸੁਣਾਈ ਹੁੰਦੀ ਆ। ਮਤਲਬ ਇਹ ਜੀ ਕਿ ਗੋਲੀਆਂ ਤੋਂ ਫਿਲਹਾਲ Nimisha Priya ਬਚ ਗਈ ਆ। ਮਤਲਬ ਇਹ ਆ ਕਿ ਕੰਬਲ ਦੇ ਵਿੱਚ ਲਪੇਟ ਕੇ ਉਹਨੂੰ ਮਾਰ ਦਿੱਤਾ ਜਾਣਾ ਸੀ, ਅੱਜ ਉਹਦੀ ਇਸ ਗੱਲ ਤੋਂ ਬਚਤ ਹੋ ਗਈ ਆ। ਮਤਲਬ ਇਹਦਾ ਇਹ ਆ ਕਿ ਜਿਹੜੀਆਂ ਖਬਰਾਂ ਭਾਰਤ ਦੇ ਮੀਡੀਆ 'ਚ ਆਉਣੀਆਂ ਸੀ ਕਿ ਉੱਥੇ ਯਾਨੀ ਕਿ ਅਰਬ ਕੰਟਰੀ ਦੇ ਵਿੱਚ, yemen ਦੇ ਵਿੱਚ ਉੱਥੇ ਆਹ ਕੁਝ ਇੱਕ ਭਾਰਤੀ ਕੁੜੀ ਨਾਲ, ਇੱਕ ਭਾਰਤੀ ਨਰਸ ਦੇ ਨਾਲ ਹੋਇਆ, ਇਹ ਖਬਰਾਂ ਰੁਕ ਗਈਆਂ, ਫਿਲਹਾਲ ਰੁਕ ਗਈਆਂ। ਸੋ ਆਉਂਦੇ ਸਮੇਂ ਦੇ ਵਿੱਚ ਕੀ ਹੋਊਗਾ ਕੁਝ ਕਹਿ ਨਹੀਂ ਸਕਦੇ, ਪਰ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਕਈ ਵਾਰੀ ਨਾ ਬੰਦਾ ਸੂਈ ਦੇ ਨਾਲ ਵੀ ਐਂ ਮੋੜ ਕੱਟਿਆ ਜਾਂਦਾ, ਪਹਾੜ ਬਿਲਕੁਲ ਪੱਟਿਆ ਜਾਂਦਾ ਤੇ ਜ਼ਿੰਦਗੀ ਦੇ ਲਈ ਕੁਝ ਨਾ ਕੁਝ ਨਜ਼ਰ ਆਉਣ ਲੱਗ ਪੈਂਦਾ। ਹੁਣ ਉਹਨੂੰ, ਉਸ ਕੁੜੀ ਨੂੰ ਤੇ ਉਹਦੇ ਪਰਿਵਾਰ ਨੂੰ ਜ਼ਿੰਦਗੀ ਜਿਉਣ ਦੇ, ਜ਼ਿੰਦਗੀ ਬਚਣ ਦੇ ਚਾਅ ਨਜ਼ਰ ਆਉਣ ਲੱਗ ਪੈਣੇ ਆ ਜਾਂ ਆਉਣ ਲੱਗੇ ਹੋਣੇ ਆ। ਸੋ ਵੇਹਨੇ ਭਾਈ ਕੀ ਬਣਦਾ ਇਸ ਮਸਲੇ ਦੇ ਵਿੱਚ। ਪਰ ਇਹ ਗੱਲ ਥੋੜੀ ਜਿਹੀ ਇੱਕ ਵਾਰੀ ਫਿਰ ਚੇਤੇ ਕਰਾ ਦਈਏ ਕਿ ਇਹ ਕੁੜੀ ਬੜਾ ਲੰਮਾ ਸਮਾਂ ਪਹਿਲਾਂ, ਜਿਹੜੀ ਕਿ ਕੇਰਲ ਦੇ ਪਲੱਕੜ ਸ਼ਹਿਰ ਦੀ ਆ, ਇਹ ਗਈ ਸੀ ਜੀ yemen ਦੇ ਵਿੱਚ। ਇਹਨੇ ਨਰਸਿੰਗ ਇੱਥੇ ਕੀਤੀ ਸੀ। ਉੱਥੇ ਜਾ ਕੇ ਇੱਕ ਹਸਪਤਾਲ ਦੇ ਵਿੱਚ ਇਹਨੇ ਨਰਸ ਦੀ ਨੌਕਰੀ ਸ਼ੁਰੂ ਕੀਤੀ। ਉਸ ਤੋਂ 1 ਸਾਲ ਬਾਅਦ ਇਹ ਫਿਰ ਆ ਗਈ ਜੀ ਕੇਰਲ ਦੇ ਵਿੱਚ। ਇੱਥੇ ਇਹਨੇ ਵਿਆਹ ਕਰਵਾਇਆ ਤੇ ਘਰ ਵਾਲੇ ਨੂੰ ਨਾਲ ਲੈ ਕੇ ਫਿਰ ਉੱਥੇ yemen ਦੇ ਵਿੱਚ ਚਲੀ ਗਈ, ਸਨਾ ਦੇ ਵਿੱਚ, ਰਾਜਧਾਨੀ ਦੇ ਵਿੱਚ। ਉੱਥੇ ਘਰ ਵਾਲਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਲੱਗ ਪਿਆ। ਇਹ ਕੁੜੀ ਹੈ ਜਿਹੜੀ ਉਹ ਲਗਾਤਾਰ ਕਲੀਨਿਕ ਦੇ ਵਿੱਚ ਨਰਸ ਦੀ ਜੌਬ ਕਰਦੀ ਰਹੀ। ਫਿਰ ਇਹਦੇ ਘਰ ਵਾਲਾ ਕੁੜੀ ਨੂੰ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਬੱਚੀ ਨੇ ਜਨਮ ਲਿਆ ਸੀ ਜਦੋਂ ਉੱਥੇ ਗ੍ਰਹਿ ਯੁੱਧ ਛਿੜਿਆ yemen ਦੇ ਵਿੱਚ, ਤੇ ਫਿਰ ਉਹ ਬੰਦਾ ਆਪਦੀ ਬੱਚੀ ਨੂੰ ਨਾਲ ਲੈ ਕੇ ਵਾਪਸ ਆ ਗਿਆ, ਪਰ ਇਹ ਨਹੀਂ ਸੀ ਆਈ। ਯਾਨੀ ਕਿ Nimisha Priya ਨੇ ਸਮਝਿਆ ਕਿ ਭਾਈ ਮੇਰਾ ਇੱਥੇ ਭਵਿੱਖ ਸੁਰੱਖਿਅਤ ਆ, ਪਰ ਇਹ ਆਪਦਾ ਕਲੀਨਿਕ ਖੋਲ੍ਹਣਾ ਚਾਹੁੰਦੀ ਸੀ। ਕਲੀਨਿਕ ਖੋਲ੍ਹ ਨਹੀਂ ਸੀ ਸਕਦੀ ਕਿਉਂਕਿ ਤੁਸੀਂ ਨਾਗਰਿਕ ਉੱਥੋਂ ਦੇ ਨਹੀਂ ਆ। ਫਿਰ ਉੱਥੋਂ ਦਾ ਨਾਗਰਿਕ ਆ ਜਿਹੜਾ, ਉਹਦੇ ਨਾਲ ਸੰਪਰਕ ਹੋਇਆ ਤੇ ਫਿਰ ਉਹਨਾਂ ਨੇ ਹਿੱਸੇਦਾਰੀ ਤੇ ਇਹ ਖੋਲ੍ਹਿਆ। ਫਿਰ ਖਬਰਾਂ ਆਈਆਂ ਜੀ ਕਿ ਫਰਾਡ ਕੀਤਾ ਗਿਆ ਉਸ ਨਾਗਰਿਕ ਦੇ ਵੱਲੋਂ। ਕਦੇ ਖਬਰਾਂ ਆਈਆਂ ਜੀ ਕਿ 30% ਕਮਿਸ਼ਨ ਦਾ ਰੌਲਾ ਸੀ, ਕਦੇ ਖਬਰਾਂ ਆਈਆਂ ਕੋਈ ਹੋਰ ਨਿੱਜੀ ਰਿਸ਼ਤੇ ਦਾ ਰੌਲਾ ਸੀ। ਤੇ ਬਾਅਦ ਦੇ ਵਿੱਚ ਇੱਕ ਦਿਨ, ਕਿਉਂਕਿ ਉਹਨੇ Nimisha Priya ਦਾ ਪਾਸਪੋਰਟ ਜ਼ਬਤ ਕੀਤਾ ਸੀ, ਉਹ ਉਹਨੂੰ ਚਾਹੁੰਦਾ ਨਹੀਂ ਸੀ ਕਿ ਭਾਰਤ ਜਾਵੇ ਜੀ yemen ਨੂੰ ਛੱਡ ਕੇ। ਤੇ ਫਿਰ ਪਤਾ ਲੱਗਾ ਜੀ ਕਿ ਇਹਨੇ, ਯਾਨੀ ਕਿ ਇਸ ਕੁੜੀ ਨੇ, ਇਹ ਭਾਰਤੀ ਨਰਸ ਨੇ ਉਹਦੇ ਬੇਹੋਸ਼ੀ ਦਾ ਟੀਕਾ ਲਾਇਆ। ਸੋਚ ਇਹ ਸੀ ਇਹ ਬੇਹੋਸ਼ ਹੋ ਜੂ ਤੇ ਮੈਂ ਆਪਣਾ ਪਾਸਪੋਰਟ ਇਹਦੀ ਅਲਮਾਰੀ ਦੇ ਵਿੱਚੋਂ, ਇਹਨਾਂ ਦੀ ਪੇਟੀ ਦੇ ਵਿੱਚੋਂ, ਇਹਨਾਂ ਦੇ ਟੈਚੀ ਦੇ ਵਿੱਚੋਂ ਕੱਢ ਕੇ ਲੈ ਜੂੰ। ਪਰ ਓਵਰਡੋਜ਼ ਦੇ ਕਰਕੇ, ਵੱਧ ਡੋਜ਼ ਲੱਗਣ ਦੇ ਕਰਕੇ ਉਹਦੀ ਮੌਤ ਹੋ ਗਈ ਤੇ ਉਹਦੇ ਮਾਮਲੇ ਦੇ ਵਿੱਚ ਇਹਨੂੰ ਇਹ ਸਜ਼ਾ ਸੁਣਾਈ ਗਈ ਸੀ। ਹੇਠਲੀ ਅਦਾਲਤ ਦੇ ਵਿੱਚ ਸਜ਼ਾ ਸੁਣਾਈ ਗਈ, ਸੁਪਰੀਮ ਕੋਰਟ 'ਚ ਚੁਣੌਤੀ ਦਿੱਤੀ, ਬਰਕਰਾਰ ਰਹੀ ਸਜ਼ਾ। ਸੁਪਰੀਮ ਕੋਰਟ ਦੇ ਫੈਸਲੇ ਨੂੰ ਰਾਸ਼ਟਰਪਤੀ ਦੇ ਕੋਲੇ ਭੇਜਿਆ ਗਿਆ, ਉਹਨਾਂ ਨੇ ਵੀ ਸਜ਼ਾ ਬਰਕਰਾਰ ਰੱਖੀ। ਤੇ ਅੱਜ 16 ਤਰੀਕ ਨੂੰ, ਯਾਨੀ ਕਿ 16 ਜੁਲਾਈ ਨੂੰ ਇਹਨੂੰ ਮੌਤ ਦੀ ਸਜ਼ਾ ਸੁਣਾਈ ਜਾਣੀ ਸੀ, ਯਾਨੀ ਕਿ ਮੌਤ ਇਹਨੂੰ ਮਿਲ ਜਾਣੀ ਸੀ, ਕਹਿਣ ਦਾ ਭਾਵ ਸਜ਼ਾ ਤਾਂ ਸੁਣਾਈ ਗਈ ਸੀ। ਅੱਜ ਇਹਦੇ ਗੋਲੀਆਂ ਵੱਜ ਜਾਣੀਆਂ ਸੀ ਤੇ ਬਚਤ ਹੋ ਗਈ ਆ, ਫਿਲਹਾਲ ਬਚਾਅ ਹੋ ਗਿਆ। ਭਾਰਤ ਦੀ ਸਰਕਾਰ ਨੇ ਹੱਥ ਖੜੇ ਕਰਤੇ ਸੀ, ਕਿਉਂਕਿ ਲੰਘੇ ਕੱਲ ਜਿਸ ਤਰੀਕੇ ਦੇ ਨਾਲ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ, ਜੱਜ ਸਾਹਿਬਾਨ ਨੇ ਵੀ ਇਹ ਗੱਲ ਕਹੀ ਕਿ ਵਿਦੇਸ਼ ਦਾ ਮਾਮਲਾ, ਇਹਦੇ ਵਿੱਚ ਅਸੀਂ ਕਿੰਨਾ ਕੁਝ ਕਰ ਸਕਦੇ ਹਾਂ, ਸਾਡੇ ਆਰਡਰ ਨੂੰ ਉੱਥੇ ਕਿਹਨੇ ਮੰਨਣਾ। ਤੇ ਫਿਰ ਜਿਹੜੇ ਅਟਾਰਨੀ ਜਨਰਲ ਆ, ਉਹਨਾਂ ਨੇ ਵੀ ਗੱਲ ਕਹੀ ਸੀ ਕਿ ਭਾਰਤ ਇਸ ਤੋਂ ਵੱਧ ਕੇ ਕੁਝ ਵੀ ਨਹੀਂ ਕਰ ਸਕਦਾ। ਸੋ ਇੱਥੋਂ ਇਹ ਗੱਲ ਕਲੀਅਰ ਹੋ ਗਈ ਸੀ ਕਿ ਭਾਈ ਇਹਦੇ ਗੋਲੀ ਵੱਜਣੀ ਹੀ ਵੱਜਣੀ ਆ, ਇਸ ਕੁੜੀ ਨੇ ਮਰ ਹੀ ਜਾਣਾ, ਇਸ ਕੁੜੀ ਨੂੰ ਬਚਾਇਆ ਨਹੀਂ ਜਾ ਸਕਣਾ। ਪਰ ਇਹ ਕੁੜੀ ਬਚਣ ਦੇ ਵਿੱਚ ਕਾਮਯਾਬ ਹੋ ਗਈ। ਵਕਤੀ ਤੌਰ ਦੇ ਉੱਤੇ ਉਹਦੀ ਜ਼ਿੰਦਗੀ ਭਾਈ ਬਚ ਗਈ। ਵਕਤੀ ਤੌਰ ਦੇ ਉੱਤੇ ਜ਼ਿੰਦਗੀ ਦਾ ਬਚਾਅ ਹੋ ਜਾਣਾ ਇਹ ਟੱਬਰ ਦੇ ਲਈ ਬਹੁਤ ਵੱਡੀ ਰਾਹਤ ਵਾਲੀ ਗੱਲ ਆ। ਤੇ ਇਸ ਗੱਲ ਤੋਂ ਆਪਾਂ ਸਿੱਟਾ ਕੀ ਕੱਢਦੇ ਆ? ਸਿੱਟਾ ਇਹ ਆ ਕਿ ਕੁਦਰਤ ਬਹੁਤ ਬਲਵਾਨ ਆ। ਕਈ ਵਾਰੀ ਤੁਹਾਡੀ ਮੌਤ ਆ ਜਿਹੜੀ ਉਹ ਬਿਲਕੁਲ ਮੋੜ ਕੱਟ ਜਾਂਦੀ ਤੇ ਤੁਸੀਂ ਜ਼ਿੰਦਗੀ ਦੇ ਰਾਹ ਦੇ ਵੱਲ ਫਿਰ ਆ ਜਾਂਦੇ ਆ। ਤੇ ਕਈ ਵਾਰ ਇਹ ਕੁਝ ਹੁੰਦਾ ਵੀ ਭਾਈ ਤੁਸੀਂ ਜਾਂਦੇ ਹੁੰਦੇ ਸਿੱਧੇ ਰਾਹ ਦੇ ਉੱਤੇ ਤਾਂ ਸਿੱਧਾ ਮੌਤ ਦੇ ਵੱਲ ਤੁਰ ਜਾਂਦਾ ਰਾਹ। ਪਰ ਆਪਾਂ ਸਿੱਟਾ ਇੱਕ ਹੋਰ ਵੀ ਕੱਢਣਾ ਕਿ ਭਾਈ ਇਹ ਤਾਂ ਚਲੋ ਭਵਿੱਖ ਦੇ ਵਿੱਚ ਕੀ ਬਣਨਾ, ਇਹ ਸਥਾਈ ਆ, ਟਲੀ ਉਹਦੀ ਮੌਤ ਦੀ ਸਜ਼ਾ ਕਿ ਵਕਤੀ ਤੌਰ ਦੇ ਉੱਤੇ ਆ। ਪਰ ਜੇਕਰ ਤੁਸੀਂ ਕਿਸੇ ਵੀ ਦੇਸ਼ ਵਿੱਚ ਜਾਂਦੇ ਆ, ਉੱਥੋਂ ਦੇ ਕਾਨੂੰਨ ਮੁਤਾਬਕ ਰਹਿਣਾ ਚਾਹੀਦਾ। ਜੇ ਸਾਡੀ ਉੱਥੇ ਕੋਈ ਬੇਵੱਸੀ ਆ ਤੇ ਫਿਰ ਆਪਾਂ ਨੂੰ ਪਿੱਛੇ ਨੂੰ ਹੋ ਜਾਣਾ ਚਾਹੀਦਾ। ਅਸੀਂ ਕਈ ਵਾਰੀ ਕਹਿ ਦਿੰਦੇ ਹਾਂ, ਮੈਨੂੰ ਵੀ ਕਈ ਭੈਣਾਂ ਵੀਰਾਂ ਨੇ ਕਿਹਾ ਪਹਿਲਾਂ ਉਹਨੇ ਪਾਸਪੋਰਟ ਕਿਉਂ ਜ਼ਬਤ ਕੀਤਾ, ਫਿਰ ਤਾਂ ਸਾਡੇ ਕਿੰਨੇ ਲੋਕਾਂ ਨੂੰ ਤੰਗ ਕੀਤਾ ਜਾਂਦਾ, ਇਹਨੂੰ ਮਾਫ ਕਰ ਦੇਣਾ ਚਾਹੀਦਾ। ਆਪਾਂ ਘਰ ਬੈਠ ਕੇ ਮਾਫ ਨਹੀਂ ਕਰਨਾ। ਕੋਈ ਬੰਦਾ ਆਪਦੇ ਘਰ 'ਚ ਬੈਠ ਕੇ ਏਸੀ ਲਾ ਕੇ ਉਹਨੂੰ ਮਾਫ ਨਹੀਂ ਕਰ ਸਕਦਾ। ਇਹ ਉੱਥੋਂ ਦੇ ਕਾਨੂੰਨ ਮੁਤਾਬਕ ਆ। ਹਰ ਥਾਂ ਦੇ ਉੱਤੇ ਸਾਡੀ ਤੁਹਾਡੀ ਨਹੀਂ ਚੱਲਦੀ। ਇਹ ਆਪਣੇ ਵਲਵਲੇ ਹੋ ਸਕਦਾ, ਯਾਰ ਐਂ ਹੋ ਜਾਂਦਾ ਤਾਂ ਇਉਂ ਨਹੀਂ ਹੁੰਦਾਗਾ। ਹਰ ਥਾਂ ਦੇ ਉੱਤੇ ਜਿਵੇਂ ਅਸੀਂ ਚਾਹੁੰਦੇ ਆ। ਉਹਨਾਂ ਦੇ ਨਾਗਰਿਕ ਨੂੰ ਮਾਰਿਆ ਤੇ ਬਦਲੇ ਦੇ ਵਿੱਚ ਮੌਤ ਆ। ਭਾਵੇਂ ਕਿ ਆਪਾਂ ਇਹ ਗੱਲ ਕਹੀਏ ਜੀ ਕੋਈ ਕਿਹੜਾ ਮਾਰਨਾ ਚਾਹੁੰਦੀ ਸੀ, ਮਾਰਨਾ ਚਾਹੁੰਦੀ ਹੋਵੇ ਜਾਂ ਨਾ ਮਾਰਨਾ ਚਾਹੁੰਦੀ ਹੋਵੇ, ਪਰ ਮਾਰਿਆ ਤਾਂ ਗਿਆ, ਮਰ ਤਾਂ ਗਿਆ। ਤੇ ਅਦਾਲਤ ਨੇ ਉੱਥੇ ਸਬੂਤਾਂ ਦੇ ਆਧਾਰ ਦੇ ਉੱਤੇ ਮੌਤ ਦੇਖਣੀ, ਨਾ ਕਿ ਕਾਰਨ ਦੇਖਣੇ ਆ। ਸੋ ਇਸ ਕਰਕੇ ਭਾਈ ਇੱਕ ਬਹੁਤ ਵੱਡਾ ਮੁੱਦਾ ਸੀ। ਜੇਕਰ ਤੁਹਾਡਾ ਵੀ ਕਿਸੇ ਦੇਸ਼ ਦੇ ਵਿੱਚ ਜਾ ਕੇ ਕਿਸੇ ਨਾਲ ਕੋਈ ਰੌਲਾ ਰੱਪਾ ਹੈ, ਕਈ ਵਾਰੀ ਕੋਈ 2, 4, 5, 7, 10 ਲੱਖ ਰੁਪਈਏ ਦਾ ਹੁੰਦਾ ਵੀ ਆ, ਮੈਂ ਸੋਚਦਾ ਕਿ ਜ਼ਿੰਦਗੀ ਤੋਂ ਵੱਡਮੁੱਲੀ ਚੀਜ਼ ਕੋਈ ਨਹੀਂ। ਕਈ ਵਾਰੀ ਹਾਰ ਕੇ ਵੀ ਜਿੱਤ ਹਾਸਲ ਹੋ ਜਾਂਦੀ ਆ, ਕਈ ਵਾਰੀ ਜਿੱਤ ਕੇ ਵੀ ਹਾਰ ਨਸੀਬ ਹੋ ਜਾਂਦੀ ਆ। ਸੋ ਹਾਲਾਂਕਿ ਤੁਹਾਡੇ ਨਾਲ ਧੋਖਾ ਕਦੇ ਨਾ ਹੋਵੇ, ਪਰ ਜੇਕਰ ਤੁਹਾਡਾ 2-4 ਲੱਖ ਰੁਪਈਏ ਦਾ ਕੋਈ ਨੁਕਸਾਨ ਕਰ ਗਿਆ, ਤੁਸੀਂ ਉਹਦੇ ਨਾਲ ਸਿੱਝ ਕੇ ਤੇ ਆਪਦਾ ਨੁਕਸਾਨ ਪੂਰਾ ਕਰਨਾ ਚਾਹੁੰਦੇ ਤੇ ਉਸ ਬੰਦੇ ਦਾ ਕੋਈ ਹੋਰ ਵੱਡਾ ਨੁਕਸਾਨ ਹੋ ਜਾਂਦਾ, ਫਿਰ ਪੈਸੇ ਵੀ ਗਏ, ਜ਼ਿੰਦਗੀ ਵੀ ਗਈ, ਪਰਿਵਾਰ ਦੇ ਵਿੱਚ ਵੀ ਬਹੁਤ ਵੱਡੇ ਸਮੱਸਿਆਵਾਂ ਸਾਹਮਣੇ ਆਉਂਦੀਆਂ ਤੇ ਹੋਰ ਵੀ ਬੜਾ ਕੁਝ ਵਿਗੜ ਜਾਂਦਾ। ਇਸ ਕਰਕੇ Nimisha Priya ਦੀ ਇਹ ਕਹਾਣੀ ਸਾਡੇ ਲਈ ਬਹੁਤ ਕੁਝ ਸਿੱਖਣ ਤੇ ਸਿਖਾਉਣ ਵਾਲੀ ਆ। ਉਹਦੀ ਜ਼ਿੰਦਗੀ ਬਚੀ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਉਹਦੇ ਟੱਬਰ ਨੂੰ, ਜਿਹੜਾ ਟੱਬਰ ਮਾਰਿਆ ਗਿਆ, ਜਿਹੜਾ ਟੱਬਰ ਦਾ ਜੀ ਮਾਰਿਆ ਗਿਆ, ਉਹਦੀ ਵੀ ਆਪਾਂ ਕਹਾਣੀ ਸੁਣੀਏ, ਉਹਨਾਂ ਦੀ ਪੀੜ ਵੀ ਸੁਣੀਏ ਵੀ ਉਹਨਾਂ ਦੇ ਮਨ ਦੇ ਉੱਤੇ ਕੀ ਕੀ ਕੁਝ ਚੱਲਦਾ ਹੋਊਗਾ, ਉਹਨਾਂ ਨੇ ਇੰਨੇ ਲੰਮੇ ਸਮੇਂ ਤੋਂ ਅੱਜ ਤੱਕ ਕਿਵੇਂ ਕਿਵੇਂ ਪੀੜ ਹੰਢਾਈ ਹੋਊਗੀ, ਇਹ ਵੀ ਗੱਲ ਸੋਚਣ ਵਿਚਾਰਨ ਵਾਲੀ ਆ। ਪਰ ਚੰਗਾ ਹੋਇਆ ਧਰਮ ਗੁਰੂ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਆ। Yemen ਦੀ ਸੁਪਰੀਮ ਕੋਰਟ ਇਸ ਮਾਮਲੇ 'ਚ ਪਈ ਆ, ਪੀੜਤ ਦਾ ਭਰਾ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਆਇਆ ਤੇ ਆਸ ਦੀ ਮਾਮੂਲੀ ਜਿਹੀ ਕਿਰਨ ਜਗੀ ਆ ਕਿ ਜਿਹੜੀ ਇਹ ਵਕਤੀ ਤੌਰ ਦੇ ਉੱਤੇ ਮੌਤ ਦੀ ਸਜ਼ਾ ਟਲੀ ਆ, ਸ਼ਾਇਦ ਇਹ ਪੱਕੇ ਤੌਰ ਦੇ ਉੱਤੇ ਵੀ ਟਲ ਜਾਵੇ।
ਚਲੋ ਬੋਲੇ ਨਾ ਕੋਈ ਪਲੀਜ਼।
Nimisha Priya. Okay ਜੀ, ਇਹ ਵੀਡੀਓ ਵੇਖੀ ਏ, ਰਿਪੋਰਟ ਵੇਖੀ ਏ ਤੁਸਾਂ, Nimisha Priya ਦੀ ਜ਼ਿੰਦਗੀ ਬਚਣ ਦੀ ਜਿਹੜੀ ਕਿਰਨ ਹੈ, ਉਹ ਨਜ਼ਰ ਆਉਣ ਲੱਗ ਪਈ ਹੈ। ਇੱਥੇ ਪਹਿਲਾਂ ਜਿਹੜਾ ਹੈ ਕੋਰਟ ਦਾ ਫੈਸਲਾ ਇਹ ਨਜ਼ਰ ਆਂਦਾ ਪਿਆ ਸੀ ਕਿ ਫੌਰੀ ਤੌਰ ਤੇ ਉਹਨੂੰ ਫਾਂਸੀ ਹੋ ਜਾਏਗੀ, ਉਹਨੂੰ ਮੌਤ ਦੀ ਸਜ਼ਾ ਸੁਣਾਈ ਜਾਏਗੀ। ਲੇਕਿਨ ਇੱਥੇ ਹੁਣ ਜਿਹੜੇ ਇੰਡੀਆ ਦੇ ਵਿੱਚ ਮੌਜੂਦ ਮੁਫਤੀ ਨੇ, ਧਰਮ ਗੁਰੂ ਨੇ, ਉਹਨਾਂ ਨੇ ਗੱਲ ਕੀਤੀ ਹੈ ਯਮਨ ਦੇ ਵਿੱਚ ਜਿਹੜੇ ਮੁਫਤੀ ਨੇ ਉਹਨਾਂ ਦੇ ਨਾਲ, ਤੇ ਉਹਨਾਂ ਨੇ ਉਸ ਖਾਨਦਾਨ ਦੇ ਨਾਲ ਗੱਲ ਕੀਤੀ ਹੈ, ਪੀੜਿਤ ਪਰਿਵਾਰ ਦੇ ਨਾਲ, ਜਿਨ੍ਹਾਂ ਦੇ ਨਾਲ ਇਹ ਚੀਜ਼ ਹੋਈ ਹੈ, ਘਟਨਾ ਹੋਈ ਹੈ ਕਿ ਜਿਨ੍ਹਾਂ ਨੇ ਆਪਣਾ ਜਿਹੜਾ ਵਿਅਕਤੀ ਹੈ ਉਹ, ਠੀਕ ਹੈ, ਲੂਜ਼ ਕੀਤਾ ਤੇ ਜਿਹਦੀ ਡੈਥ ਹੋਈ ਹੈ, ਠੀਕ ਹੈ। ਤੇ ਬੇਸਿਕਲੀ ਯਮਨ ਦੇ ਵਿੱਚ ਜਿਹੜਾ ਹੈ ਮੌਤ ਦੀ ਸਜ਼ਾ ਫੌਰੀ ਤੌਰ ਤੇ ਸੁਣਾਈ ਜਾਂਦੀ ਹੈ ਤੇ ਇਹਨਾਂ ਨੇ ਜਿਸ ਤਰ੍ਹਾਂ ਐਕਸਪਲੇਨ ਕੀਤਾ ਕਿ ਕਿਸ ਤਰ੍ਹਾਂ ਜਿਹੜੀ ਡੈਥ ਹੈ ਹੁੰਦੀ ਹੈ ਉਸ ਬੰਦੇ ਦੀ, ਠੀਕ ਹੈ। ਤੇ ਇੱਥੇ ਜੀ ਹੁਣ ਇਹ ਹੋਇਆ ਕਿ ਕਿਹਾ ਜਾਂਦਾ ਪਿਆ ਕਿ ਬਲੱਡ ਮਨੀ ਹੈ, ਉਹ ਅਗਰ ਇਹ ਦੇ ਦਿੱਤੀ ਜਾਂਦੀ ਹੈ ਤੇ ਫੇਰ Nimisha Priya ਜਿਹੜਾ ਉਹਨਾਂ ਨੂੰ ਬਚਾਇਆ ਜਾ ਸਕਦਾ ਹੈ। ਇੱਥੇ ਬਹੁਤ ਜ਼ਿਆਦਾ ਚਾਂਸਸ ਨਜ਼ਰ ਆਉਂਦੇ ਪਏ ਨੇ ਕਿ ਜਿਹੜਾ ਪੀੜਿਤ ਪਰਿਵਾਰ ਹੈ ਉਹ ਬਲੱਡ ਮਨੀ ਐਕਸੈਪਟ ਕਰ ਲਏਗਾ ਤੇ ਯਮਨ 'ਚ ਮੌਜੂਦ, ਯਮਨ ਦੀ ਜੇਲ੍ਹ ਦੇ ਵਿੱਚ ਮੌਜੂਦ Nimisha Priya ਦੀ ਜਾਨ ਜਿਹੜੀ ਹੈ ਉਹਨੂੰ ਬਚਾਇਆ ਜਾ ਸਕਦਾ ਹੈ। ਤੇ ਹਜੇ ਤੱਕ ਜਿਹੜਾ ਪਰਿਵਾਰ ਹੈ ਉੱਥੋਂ ਦਾ, ਉਹਨੇ ਇਸ ਚੀਜ਼ ਨੂੰ, ਬਲੱਡ ਮਨੀ ਨੂੰ ਐਕਸੈਪਟ ਨਹੀਂ ਕੀਤਾ, ਬਟ ਇੱਥੇ ਕੋਸ਼ਿਸ਼ ਜਾਰੀ ਹੈ ਕਿ ਇਹ ਚੀਜ਼ ਹੋ ਜਾਏ। ਤਾਂ ਉਮੀਦ ਕੀਤੀ ਜਾਂਦੀ ਪਈ ਹੈ ਕਿ ਉਹ ਪਰਿਵਾਰ ਨੂੰ ਮਨਾ ਲਿਆ ਜਾਏਗਾ ਬਲੱਡ ਮਨੀ ਦੇ ਕੇ, ਜਿਹਨੂੰ ਉਰਦੂ ਦੇ ਵਿੱਚ, ਅਰਬੀ ਦੇ ਵਿੱਚ ਦੀਅਤ ਕਿਹਾ ਜਾਂਦਾ ਹੈ, ਉਹ ਦੇ ਕੇ ਜਿਹੜਾ ਹੈ ਮਨੀਸ਼ਾ ਦੀ ਜਿਹੜੀ ਜਾਨ ਹੈ ਉਹ ਬਚਾਈ ਜਾ ਸਕਦੀ ਹੈ। ਤੇ ਇਹ ਬਹੁਤ ਅਹਿਮ ਕਿਸਮ ਦੀ ਅਪਡੇਟ ਸੀ ਕਿ ਇਹਦੇ ਤੇ ਜਿਹੜੀ ਸਜ਼ਾ ਹੈ ਉਹਨੂੰ ਕੁਛ ਟਾਈਮ ਦੇ ਵਾਸਤੇ ਡਿਲੇ ਕਰ ਦਿੱਤਾ ਗਿਆ, ਉਹਦੇ ਵਿੱਚ ਜਿਹੜੀ ਇੱਕ, ਠੀਕ ਹੈ, ਦੇਰੀ ਹੈ ਜਿਹੜੀ ਪਾ ਦਿੱਤੀ ਗਈ ਹੈ, ਕੁਛ ਟਾਈਮ ਲੱਗੇਗਾ, ਕਿਉਂਕਿ ਇੱਥੇ ਇੱਕ ਅਹਿਮ ਕਿਸਮ ਦੀ ਜਿਹੜੀ, ਕੀ ਕਹੀਏਗਾ ਉਹਨੂੰ, ਗੱਲਬਾਤ ਜਿਹੜੀ ਹੈ ਉਹ ਸ਼ੁਰੂ ਹੋਈ ਹੈ। ਤੇ ਤੁਸੀਂ ਕੀ ਕਹੋਗੇ ਇਹ Nimisha Priya case ਨੂੰ ਲੈ ਕੇ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।